ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਇਹ ਗੱਲ ਹੈ ਇੱਕ ਪਿੰਡ ਦੀ, ਜਿੱਥੇ ਨੂਰ ਰਹਿੰਦੀ ਸੀ। ਨੂਰ, ਜਿਸ ਦਾ ਨਾਮ ਤਾਂ ਚਾਨਣ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਹਨੇਰਾ ਹੀ ਹਨੇਰਾ ਸੀ। ਉਹ ਇੱਕ ਬਜ਼ੁਰਗ ਔਰਤ ਸੀ, ਜਿਸ ਦੇ ਹੱਥਾਂ ਦੀਆਂ ਲਕੀਰਾਂ ਵਿੱਚ ਦੁੱਖਾਂ ਦੀਆਂ ਲੰਮੀਆਂ kahaniya ਉਕਰੀਆਂ ਹੋਈਆਂ ਸਨ। ਉਸ ਦਾ ਇਕਲੌਤਾ ਪੁੱਤਰ ਜਗਤ ਕਮਾਈ ਲਈ ਵਿਦੇਸ਼ ਚਲਾ ਗਿਆ ਸੀ, ਇੱਕ ਅਣਜਾਣ ਦੇਸ਼, ਜਿੱਥੇ ਪੈਸਾ ਤਾਂ ਸੀ ਪਰ ਦਿਲ ਨੂੰ ਸਕੂਨ ਨਹੀਂ। ਨੂਰ ਹਰ ਸ਼ਾਮ ਆਪਣੇ ਛੋਟੇ ਜਿਹੇ ਵਿਹੜੇ ਵਿੱਚ ਬੈਠ ਜਾਂਦੀ, ਆਸਮਾਨ ਵੱਲ ਵੇਖਦੀ, ਜਿਵੇਂ ਤਾਰਿਆਂ ਵਿੱਚ ਉਸ ਨੂੰ ਜਗਤ ਦਾ ਚਿਹਰਾ ਨਜ਼ਰ ਆ ਰਿਹਾ ਹੋਵੇ। ਉਸ ਦੀਆਂ ਅੱਖਾਂ ਵਿੱਚ ਇੱਕ ਅਥਾਹ ਉਡੀਕ ਸੀ, ਇੱਕ ਅਜਿਹੀ ਤੜਪ ਜੋ ਸਾਲਾਂ ਤੋਂ ਉਸ ਦੇ ਸੀਨੇ ਵਿੱਚ ਦੱਬੀ ਹੋਈ ਸੀ। ਉਹ ਹਰ ਆਉਂਦੀ ਚਿੱਠੀ ਨੂੰ, ਹਰ ਆਉਂਦੀ ਫੋਨ ਕਾਲ ਨੂੰ ਆਪਣੇ ਪੁੱਤਰ ਦੀ ਆਵਾਜ਼ ਨਾਲ ਮਹਿਸੂਸ ਕਰਦੀ ਸੀ। "ਮਾਂ, ਮੈਂ ਅਗਲੇ ਸਾਲ ਪੱਕਾ ਆਵਾਂਗਾ," ਜਗਤ ਨੇ ਆਖਰੀ ਵਾਰ ਫੋਨ ਤੇ ਕਿਹਾ ਸੀ। ਇੱਕ ਸਾਲ ਗੁਜ਼ਰ ਗਿਆ, ਫਿਰ ਦੂਜਾ, ਫਿਰ ਤੀਜਾ। ਹਰ ਸਾਲ ਨੂਰ ਦਾ ਦਿਲ ਉਸ ਦੀ ਆਸ ਨਾਲ ਧੜਕਦਾ ਤੇ ਹਰ ਸਾਲ ਉਸ ਦੀ ਆਸ ਟੁੱਟ ਜਾਂਦੀ। ਉਸ ਦੀਆਂ ਅੱਖਾਂ ਦੀ ਰੋਸ਼ਨੀ ਘਟਦੀ ਗਈ, ਪਰ ਉਸ ਦੇ ਦਿਲ ਦੀ ਉਡੀਕ ਦੀ ਰੋਸ਼ਨੀ ਕਦੇ ਮੱਧਮ ਨਾ ਹੋਈ। ਇੱਕ ਦਿਨ ਪਿੰਡ ਦੇ ਡਾਕੀਏ ਨੇ ਆ ਕੇ ਉਸ ਦੇ ਦਰਵਾਜ਼ੇ ਤੇ ਦਸਤਕ ਦਿੱਤੀ। "ਨੂਰ ਮਾਤਾ, ਤੇਰੇ ਲਈ ਖਬਰ ਹੈ," ਉਸਨੇ ਕਿਹਾ। ਨੂਰ ਦਾ ਦਿਲ ਜ਼ੋਰ ਨਾਲ ਧੜਕਿਆ, ਉਸਦੇ ਹੱਥ ਕੰਬਣ ਲੱਗੇ। ਖਬਰ ਇਹ ਸੀ ਕਿ ਜਗਤ ਹੁਣ ਕਦੇ ਵਾਪਸ ਨਹੀਂ ਆਵੇਗਾ। ਉਹ ਉਸ ਅਣਜਾਣ ਦੇਸ਼ ਵਿੱਚ ਇੱਕ ਦੁਰਘਟਨਾ ਦਾ ਸ਼ਿਕਾਰ ਹੋ ਗਿਆ ਸੀ। ਨੂਰ ਦੀ ਜ਼ੁਬਾਨੋਂ ਕੋਈ ਆਵਾਜ਼ ਨਾ ਨਿਕਲੀ। ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਹੜ੍ਹ ਨਹੀਂ ਆਇਆ। ਉਸਨੇ ਬਸ ਹੌਲੀ ਜਿਹੀ ਆਪਣਾ ਸਿਰ ਹਿਲਾਇਆ, ਜਿਵੇਂ ਉਹ ਪਹਿਲਾਂ ਤੋਂ ਹੀ ਜਾਣਦੀ ਹੋਵੇ। ਉਸ ਦੀ ਅੰਦਰੂਨੀ ਰੂਹ ਚੀਕ ਰਹੀ ਸੀ, ਪਰ ਬਾਹਰੋਂ ਉਹ ਇੱਕ ਸ਼ਾਂਤ ਮੂਰਤੀ ਵਾਂਗ ਖੜ੍ਹੀ ਰਹੀ। ਸਾਰੇ ਪਿੰਡ ਵਾਲੇ ਉਸ ਨੂੰ ਦੇਖ ਕੇ ਹੈਰਾਨ ਸਨ ਕਿ ਉਹ ਰੋ ਕਿਉਂ ਨਹੀਂ ਰਹੀ। ਉਸ ਰਾਤ ਨੂਰ ਵਿਹੜੇ ਵਿੱਚ ਬੈਠੀ ਰਹੀ। ਅਸਮਾਨ ਤੇ ਪੂਰਾ ਚੰਦ ਚਮਕ ਰਿਹਾ ਸੀ। ਉਸਨੇ ਆਪਣੀ ਝੋਲੀ ਵਿੱਚੋਂ ਜਗਤ ਦੀ ਆਖਰੀ ਤਸਵੀਰ ਕੱਢੀ, ਜਿਸ ਵਿੱਚ ਉਹ ਹੱਸ ਰਿਹਾ ਸੀ। "ਵੇ ਮੇਰੇ ਜਗਤਾ," ਉਸ ਦੇ ਮੂੰਹੋਂ ਬੜੀ ਮੁਸ਼ਕਲ ਨਾਲ ਇੱਕ ਫੁਸਫੁਸਾਹਟ ਨਿਕਲੀ, "ਤੂੰ ਆਖਿਆ ਸੀ ਕਿ ਅਗਲੇ ਸਾਲ ਆਵੇਂਗਾ, ਕੀ ਅੱਧੀ ਰਾਤ ਦਾ ਇਹ ਚਾਨਣ ਹੀ ਤੇਰਾ ਆਉਣਾ ਹੈ?" ਫਿਰ ਉਸ ਦੀਆਂ ਅੱਖਾਂ ਵਿੱਚ ਇੱਕ ਇੱਕ ਹੰਝੂ ਡਿੱਗਿਆ, ਇੱਕ ਗਰਮ, ਭਾਰਾ ਹੰਝੂ, ਜੋ ਸਾਲਾਂ ਦੀ ਉਡੀਕ, ਪਿਆਰ ਅਤੇ ਅਸਹਿ ਦਰਦ ਨੂੰ ਆਪਣੇ ਨਾਲ ਲੈ ਕੇ ਆਇਆ ਸੀ। ਉਹ ਹੰਝੂ ਤਸਵੀਰ ਤੇ ਡਿੱਗਿਆ, ਜਗਤ ਦੇ ਹੱਸਦੇ ਚਿਹਰੇ ਨੂੰ ਧੁੰਦਲਾ ਕਰ ਗਿਆ।
ਉਸ ਦਿਨ ਤੋਂ ਬਾਅਦ ਨੂਰ ਕਦੇ ਜ਼ਿਆਦਾ ਨਹੀਂ ਬੋਲੀ। ਉਹ ਹਰ ਸ਼ਾਮ ਉਸੇ ਥਾਂ ਬੈਠਦੀ, ਅੱਧੀ ਰਾਤ ਦੇ ਚੰਨ ਨੂੰ ਦੇਖਦੀ। ਉਹ ਹਰ ਚੰਨ ਨੂੰ ਜਗਤ ਦਾ ਆਉਣਾ ਸਮਝਦੀ, ਹਰ ਤਾਰੇ ਨੂੰ ਉਸ ਦੀ ਆਵਾਜ਼। ਉਸ ਦੀ ਜ਼ਿੰਦਗੀ ਇੱਕ ਅਧੂਰੀ ਕਹਾਣੀ ਬਣ ਗਈ ਸੀ, ਜਿਸ ਦਾ ਆਖਰੀ ਪੰਨਾ ਹੰਝੂਆਂ ਨਾਲ ਲਿਖਿਆ ਗਿਆ ਸੀ। ਉਹ ਅੱਧੀ ਰਾਤ ਦਾ ਚਾਨਣ ਉਸ ਦੀ ਇਕਲੌਤੀ ਤਸੱਲੀ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।